ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਨਗ ਸੇਲ ਲਈ ਲੈ ਕੇ ਆਏ ਜੀ। ਦੋ ਗਾਵਾਂ ਬਾਈ ਤਾਜ਼ੀਆਂ ਸੂਈਆਂ, ਇੱਕ ਤੋਕੜ ਗੱਭਣ ਬਾਈ ਤੇ ਇੱਕ ਬਾਈ ਕੋਲੇ ਵੱਛੀ ਆ ਟੌਪ ਬਰੀਡ ਦੀ। ਆਓ ਪੁੱਛ ਲੈਂਦੇ ਬਾਈ ਤੋਂ ਡਿਟੇਲ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਠੀਕ?
ਵਧੀਆ ਜੀ ਬਾਈ।
ਕਿਵੇਂ ਚੱਲਦਾ ਬਾਈ ਕੰਮ ਕਾਰ?
ਕੰਮ ਵਧੀਆ ਚੱਲਦਾ ਬਾਬੇ ਦੀ ਕਿਰਪਾ ਨਾਲ ਯਾਰ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ।
ਨਾਮ ਆਪਣਾ ਗੋਰਾ ਵੀਰੇ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਪਾ ਤਹਿਸੀਲ ਆ, ਨਾਨਕਸਰ ਰੋਡ ਤੇ ਆਪਣਾ ਘਰ।
ਮੋਬਾਈਲ ਨੰਬਰ ਬੋਲ।
ਮੋਬਾਈਲ 8728 ਵੀਰੇ 04320।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠ ਦਿੰਦੇ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਵੀਰੇ, ਰੀਜਨ ਰਾਤ ਸੂਈ ਹੈ, ਜੇਰ ਜੂਰ ਰੋਕ ਕੇ ਆ।
ਠੀਕ ਆ।
ਵੀਡੀਓ ਬਣਾਈ ਦੀ ਆਪਣੇ ਕੋਲ ਸਪੈਸ਼ਲ।
ਠੀਕ ਆ ਬਾਈ। ਬੱਚਾ ਕੀ ਆ ਮਗਰ?
ਬੱਚਾ ਦਿੱਤਾ ਯਾਰ ਇਹਨੇ।
ਬੱਚੇ ਨੂੰ ਜਨਮ ਦਿੱਤਾ। ਤੇ ਕਿੰਨਾ ਕੁ ਬੋਲਾ ਬਾਈ ਨੇ ਕੱਢਿਆ ਫਿਰ?
ਬੌਲਾ ਹੋਊਗਾ 22-23 ਕਿਲੋ ਸਟਾਰਟਿੰਗ ਬਈ, 42 ਕਿਲੋ ਦਾ ਰਿਕਾਰਡ ਦੱਸਿਆ, ਫਾਰਮ ਚ ਲਈ ਸੀ ਆਪਾਂ।
ਠੀਕ ਆ ਬਾਈ।
ਗੱਭਣ ਲਈ ਸੀ, 5-7 ਹੋ ਗਏ ਸੀ।
ਠੀਕ ਆ ਬਾਈ।
ਹਾਂ।
42 ਲੀਟਰ ਦਾ ਬਾਈ ਨੇ ਰਿਕਾਰਡ ਦੱਸਿਆ। ਫੁੱਲ ਕੱਦ ਆ, ਫੁੱਲ ਬਰੀਡ ਆ, ਪ੍ਰਿੰਟ ਬੜਾ ਚੰਗਾ, ਲੇਵਾ ਕਮਾਲ ਦਾ, ਬਹੁਤ ਸੋਹਣਾ ਅਡਰ, ਫਿਟਿੰਗ ਚੈੱਕ ਕਰੋ ਲੇਵੇ ਦੀ, ਲੈ ਕਮਾਲ ਦੀ ਆ। ਕਿਆ ਬਾਤ ਆ ਬਾਈ, ਪੰਡ ਵਾਲਾ ਲੇਵਾ ਲੱਗਿਆ ਹਨਾ।
ਭਾਲ ਕਰ ਗਈ ਮਾੜੀ ਜੀ ਬਸ।
ਕੱਲਾ ਕੱਲਾ ਥਣ, ਥੋੜੀ ਜਿਹੀ ਭਾਲ ਜ਼ਰੂਰ ਕਰ ਗਈ, ਤਾਜੀ ਸੂਈ ਆ ਨਾ। ਤੇ ਇਧਰੋਂ ਲੇਵਾ ਦੇਖੋ, ਲੈ ਮੂਹਰੋਂ ਲੇਵਾ।
ਹੁਣੇ ਖਾਲੀ ਕਰੀ ਡਾਕਟਰ ਤੇਰੇ ਆਉਣ ਤੋਂ ਪਹਿਲਾਂ ਘੰਟਾ।
ਠੀਕ ਆ ਬਾਈ। ਹੂੰ ਠੀਕ।
ਮੈਂ ਕਿਹਾ ਚੱਲ ਪਾ ਦਿੰਦੇ ਵੀਡੀਓ, ਪਹਿਲਾਂ ਮੰਨ ਜਾਣੀ ਵਿਆਹ ਚੱਲੇ ਸੀ।
ਹੂੰ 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 ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
ਚੱਲ ਤੈਨੂੰ ਫੋਨ ਲਾ ਲਿਆ, ਮੈਂ ਨਹੀਂ ਸ਼ਾਮ ਨੂੰ ਪਾ ਲਾਂਗੇ।
ਫੁੱਲ ਬਰੀਡ, ਫੁੱਲ ਕੱਦ ਬਾਈ, ਫਾਰਮ ਵਾਲੀ ਵੈੜ ਆ, ਚੰਗੇ ਬੌਲੇ ਤੋਂ ਕਰਮ ਵਾਲੀ।
ਵੱਡੀ ਆ ਬਾਈ, ਛੋਟੀ ਮੰਨ ਗਾ ਲਿਓ।
ਹਾਂ, ਫੁੱਲ ਕੱਦ ਆ, ਕੋਈ ਛੋਟੀ ਨਹੀਂ ਹੈਗੀ। ਚੰਗੇ ਬੌਲੇ ਤੋਂ ਕਰਮ ਵਾਲੀ ਸਟਾਰਟ ਹੋਈ ਆ। ਦੁੱਧ ਦਾ ਰਿਕਾਰਡ ਵੀ ਬਹੁਤ ਚੰਗਾ। ਬਰੀਡ ਚੈੱਕ ਕਰੋ, ਤੋਰਾ ਚੈੱਕ ਕਰੋ, ਕਮਾਲ ਦਾ ਬਾਈ, ਕਿਆ ਬਾਤ ਆ। ਫੁੱਲ ਬਰੀਡ ਆ ਕਿ ਨਹੀਂ ਭਰਾ?
ਅਸਲ ਆ ਬਾਈ, ਅਸਲ।
ਨਸਲ ਆ ਗਈ ਇੱਕ ਤਰ੍ਹਾਂ ਦੀ, ਸਹੀ ਗੱਲ ਆ, ਫੁੱਲ ਬਰੀਡ ਆ। ਫੇਸ ਬਿਊਟੀ ਦੇਖੋ ਲੈ।
10 ਮੰਡੀ ਚ 10 ਹੀ ਹੋਣਗੇ ਇਹਦੇ ਨਾਲ ਦੀਆਂ।
ਸਹੀ ਗੱਲ ਆ ਬਾਈ। ਤੇ ਕੀ ਮੁੱਲ ਆ ਬਾਈ ਜਾਇਜ਼?
ਮੁੱਲ 1.65 ਦੇ ਦਾਂਗੇ ਬਾਈ।
ਠੀਕ ਆ, 1,65,000 ਰੁਪਈਆ ਮੁੱਲ ਆ। ਮਾਣ ਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਆ ਦੇਖ,
ਬੈੜ ਚੰਗੀ ਬਹੁਤ ਆ, ਫੁੱਲ ਕੱਦ, ਫੁੱਲ ਵਜਨ ਬਈ। ਤੇ ਫੇਸ ਦੇਖੋ, ਫੇਸ ਦੀ ਬਿਊਟੀ ਕਮਾਲ ਦੀ ਆ। ਬੋਦੀ ਬਾਦੀ ਪੂਰੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਫੁੱਲ ਆ। ਕਿਆ ਬਾਤ ਆ ਬਈ, ਨਸਲ ਬਰੀਡ ਬਹੁਤ ਆ ਕਿ ਨਹੀਂ ਬਾਈ?
ਬਹੁਤ ਜ਼ਿਆਦਾ ਯਾਰ ਬਰੀਡ ਤਾਂ ਮੰਨ ਕੇ ਜਿਹਨੇ ਫਾਰਮ ਪਾਉਣਾ ਤਾਂ ਇਹ ਤੋਂ ਹੀ ਸਟਾਰਟ ਹੁੰਦਾ ਅਗਲਾ ਫਾਰਮ ਚ, ਮੰਨ ਕੇ ਕਹਿੰਦਾ ਬਰੀਡ 3 ਸਾਲਾਂ 'ਚ ਤਿਆਰ ਹੁੰਦੀ ਆ, ਅਗਲੇ ਨੇ ਆਪਾਂ ਨੂੰ ਕਰਕੇ ਦਿੱਤੀ ਆ ਜਿਹਦੇ ਤੋਂ ਲਈ ਆਪਾਂ।
ਸਹੀ ਗੱਲ ਆ। ਸਹੀ ਗੱਲ ਆ ਬਾਈ।
ਚੱਲ ਕੋਈ ਮਜਬੂਰੀ ਹੁੰਦਾ ਵੇਚ ਦਿੰਦਾ ਬੰਦਾ।
ਸਹੀ ਗੱਲ ਆ ਬਾਈ।
ਬਾਕੀ ਠੰਡੀ ਆਈ ਆ, ਨਹੀਂ ਬਾਈ ਜਾ।
ਆਈਂ ਬਹਿ ਜਾ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਫੁੱਲ ਆ ਲੈ।
ਭਾਲ ਜ਼ਰੂਰ ਆ, ਮੰਨ ਕੇ ਚੱਲ ਹੁਣ ਤਾਂ ਮਸ਼ੀਨ ਵਾਲਾ ਹੀ ਲੱਗੂ, ਮੰਨ ਕੇ ਚੱਲੋ ਨਹੀਂ ਹੱਥੀਂ ਚਵਾਈ ਬਹੁਤ ਵਧੀਆ ਹੋਊਗੀ ਇਹਦੀ।
ਹੂੰ ਹਾਂ, ਸਹੀ ਗੱਲ ਆ। ਭਲ ਭੁਲ ਜੀ, ਹਾਂ ਭਲ ਲੈ ਗਈ ਨਾ ਜਦੋਂ ਹਨਾ, ਥਣ ਸੋਹਣਾ ਕੱਢ ਜੂਗੀ।
ਊਂ ਤਾਂ ਮੰਨ ਕੇ ਚੱਲ ਧਾਰਾ ਮਾਰ ਤੇ ਲੈ।
ਲੈ ਚਵਾਈ ਚੈੱਕ ਕਰ ਲਓ, ਚਵਾਈ ਚੰਗੀ ਹੈ ਨਾ, ਊਂ ਠੰਡੀ ਆ, ਕਹਿਣਾ ਕੁਛ ਨਹੀਂ ਹੈ ਨਾ।
ਨਹੀਂ, ਨਸਲ ਵਾਲੀ ਇਹਦੇ ਕੀ ਕਹਿਣਾ ਵਿਚਾਰੀ।
ਬਰੀਡ ਵਾਲੀ ਵੱਛੀ ਆ, ਕਹਿੰਦੀ ਕਰਮ ਵਾਲੀ ਕੁਛ ਨਹੀਂ। ਲੈ ਜਿਵੇਂ ਮਰਜ਼ੀ ਚੋਈ ਚੱਲ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ। ਕਿਆ
2-4 ਦਿਨ ਚ ਭਾਲਾ ਲੈਂਗੇ ਡਾਕਟਰ। ਫਿਰ ਹੱਥੀ ਚਵਾਈ ਬਹੁਤ ਵਧੀਆ ਹੁੰਦੀ ਆ, ਥਣ ਆਪਣੇ ਕੋਲ ਗੱਬਣ ਦੀ ਵੀਡੀਓ ਹੈਗੀ ਆ।
ਠੀਕ ਆ।
ਹੁਣ ਮੰਨ ਕੇ ਚੱਲ ਭਾਲ ਕਰ ਗਈ, ਨਸਲ ਵਾਲੀ ਭਾਲ ਕਰੂ, ਜਿਹੜੀ ਦੁੱਧ ਹੋਊ ਉਹੀ ਕਰੂ, ਦੂਜੀ ਕਰਦੀ ਨਹੀਂ।
ਸਹੀ ਗੱਲ ਆ ਬਾਈ। ਲੇਵਾ ਕਮਾਲ ਆ ਬਾਈ।
ਆ ਤੇਰੇ ਆਉਣ ਤੋਂ ਪਹਿਲਾਂ 10 ਕਿਲੋ ਦੁੱਧ ਚੋਇਆ ਸੀਗਾ।
ਠੀਕ ਆ ਬਾਈ।
ਰਾਤ ਵਿਆਹ ਵਾ ਕੇ ਵੱਡੇ ਦਿਨ ਉੱਠਿਆ।
ਠੀਕ ਹੈ ਜੀ। ਅੱਗੇ ਬਾਈ 2 ਨੰਬਰ ਤੇ ਕਿਹੜਾ ਸੂਆ ਸੂਈ ਹੈ?
ਇਹ ਦੂਆ ਦੱਸਿਆ ਜੀ ਮਾਲਕ ਨੇ, ਦੂਆ ਤੀਆ ਹੋਊ, ਬਸ ਇੰਨੇ ਕੀ ਹੋਊਗੀ।
ਠੀਕ ਠੀਕ ਆ। ਕਦੋਂ ਸੂਈ ਹੈ ਇਹ?
ਇਹ ਪਰਸੋਂ ਸ਼ਾਮ ਨੂੰ ਸੂਈ ਆ ਬਾਈ।
ਪਰਸੋਂ ਸ਼ਾਮ ਨੂੰ। ਬੱਚਾ ਕੀ ਦਿੱਤਾ ਜੀ?
ਇਹਨੇ ਵੱਛੀ ਦਿੱਤੀ ਬਾਈ।
ਵੱਛੀ ਬੜੀ ਚੰਗੀ ਹੈ ਨਾ।
ਹਾਂ, ਵੱਛੀ ਬਹੁਤ ਸੋਹਣੀ ਦਿੱਤੀ ਆ।
ਬੱਚਾ ਬਾਈ ਵੱਛੀ ਨੂੰ ਜਨਮ ਦਿੱਤਾ, ਨਾਸਾਂ ਦੇਖੋ ਗੁਲਾਬੀ ਹੈ ਵੱਛੇ ਦੀਆਂ, ਕਿਆ ਬਾਤ ਆ।
ਟੀਕਾ ਚੰਗਾ ਭਰਾਇਆ ਕਿਸੇ ਨੇ ਯਾਰ।
ਸਹੀ ਗੱਲ ਆ।
ਥਣ ਵੀ ਗੁਲਾਬੀ ਇਹਦੇ।
ਬੈੜ ਵੀ ਚੰਗੀ ਹੈ, ਫੇਸ ਦੇਖੋ ਥੋੜੇ ਥੋੜੇ ਸਿੰਗ ਜ਼ਰੂਰ ਆ, ਊਂ ਠੰਡੀ ਆ ਹੈ।
ਉਹ ਤਾਂ ਬਰਫ਼ ਵਰਗੀ ਠੰਡੀ, ਇਹ ਬਿਮਾਰ ਨਹੀਂ ਹੁੰਦੀ ਸਿੰਗਾਂ ਵਾਲੀ ਯਾਰ।
ਸਹੀ ਗੱਲ ਆ ਬਾਈ।
ਆਪਾਂ ਕਹਿ ਇੱਕ ਮਿੰਟ ਗੱਲ ਡਾਕਟਰ, ਤੈਨੂੰ ਤਾਂ ਇਸ ਬਾਰੇ ਪਤਾ, ਸਾਨੂੰ ਵੀ ਚੱਲ ਨੌਲੇਜ ਇਹਨਾਂ ਬਾਰੇ ਥੋੜ੍ਹੀ ਆਈ ਆ।
ਨਹੀਂ, ਕਈ ਭਰਾਵਾਂ ਦੇ ਤਜਰਬੇ ਦੱਸਦੇ ਆ ਵੀ ਸਿੰਗਾਂ ਵਾਲਾ ਪਸ਼ੂ ਆ ਜਿਹੜਾ ਕਾਮਯਾਬ ਰਹਿੰਦਾ, ਨਾ ਛੇਤੀ ਕੋਈ ਪ੍ਰੋਬਲਮ ਆਉਂਦੀ ਹੈ, ਨਾ ਬਿਮਾਰ ਠਮਾਰ।
ਬੁਖਾਰ ਨਹੀਂ ਚੜੂ ਇਹਨੂੰ, ਨਾ ਡਾਕਟਰ ਆਵੇ ਘਰੇ। ਟੀਕਾ ਭਰਾਉਣ ਵੇਲੇ ਜਦੋਂ ਗੱਭਣ ਕਰਾਉਣੀ ਉਦੋਂ ਆਊ।
ਸਹੀ ਗੱਲ। ਸਹੀ ਗੱਲ ਆ।
ਅਗਲਾ ਕਹਿੰਦਾ ਸਿੰਗ ਲੱਤਾਂ ਮਾਰਨ ਵਾਲੀ ਹੈਗੀ। ਉਹ ਲਾਲ ਜੀਆਂ ਤੇ ਹੁੰਦਾ ਯਾਰ, ਅਗਲਾ ਕਹਿੰਦਾ ਲਾਲ ਜੀਆਂ ਉਹ ਮਾਰ ਜਾਂਦੀਆਂ, ਇਹ ਨਸਲ ਵਾਲੀ ਕੀ ਕਹਿੰਦੀ ਕਿਵੇਂ ਇਹ ਤਾਂ ਲੈ
ਸਹੀ ਗੱਲ, ਸਹੀ ਗੱਲ ਆ ਬਈ। ਠੰਡੀ ਫੁੱਲ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਪੂਛ ਚੱਕ ਕੇ ਖੜਦੀ ਹੈ ਕਰਮ ਵਾਲੀ, ਕਿਆ ਬਾਤ ਆ।
ਇਹ ਤਾਂ
ਕਿੰਨਾ ਕੁ ਬਈ ਹੁਣ ਬੋਲ ਰੈਡੀ ਆ?
ਯਾਰ ਖਾਲੀ ਨਹੀਂ ਕਰੀ, 15 ਕਿਲੋ ਮੰਨ ਕੇ ਚੱਲ ਸਾਰਾ ਹੋਊਗਾ।
ਠੀਕ ਆ ਬਾਈ।
ਥੋੜੀ ਜਿਹੀ ਮੈਂ ਛੱਡ ਦੇਣਾ ਨਾ ਥੱਲੇ, ਮੇਰੀ ਆਦਤ ਆ ਗਾਂ ਨਾ ਖਰਾਬ ਹੋ ਜਾਂਦੀ ਮੁੜ ਕੇ।
ਸਹੀ ਗੱਲ ਆ ਬਾਈ।
ਮੈਂ ਐਵੇਂ 500 ਡਾਕਟਰ ਲੈ ਜਾਂਦਾ ਫਿਰ।
ਫੇਸ ਬੜਾ ਚੰਗਾ, ਪ੍ਰਿੰਟ ਚੰਗਾ, ਕੱਦ ਚੰਗਾ, ਸੂਈ ਸਵਾਈ ਆ, ਬੱਚਾ ਮਗਰ ਵੱਛੀ, ਵੱਛੀ ਬਹੁਤ ਚੰਗੀ ਆ, ਕੁਆਲਿਟੀ ਵਾਲੀ ਵੱਛੀ ਆ, ਲੇਵਾ ਲੂਵਾ ਬਹੁਤ ਆ, ਥਣ ਬੜਾ ਕਮਾਲ ਆ।
ਬਾਕੀ ਪਿੱਠ ਪੁੜੇ ਦੇ ਕਿੰਨੀ ਚੱਕਵੀਂ ਆ ਇਹਦੇ, ਪੈਂਦੀਆਂ ਦੋ ਬਿੱਠਾਂ ਅਗਲਾ ਕਹਿ ਜਾਂਦਾ।
ਹਾਂ, ਚੰਗੇ ਬੌਲੇ ਤੋਂ ਕਰਮ ਵਾਲੀ ਸਟਾਰਟ ਹੋਈ। ਸਹੀ ਗੱਲ, ਕੁਆਲਿਟੀ ਇੱਕ ਨੰਬਰ ਆ ਨਾ।
ਹਾਂ,
ਤੇ ਕੀ ਮੁੱਲ ਆ ਬਾਈ ਜਾਇਜ਼ ਇਹਦਾ?
ਦੇ ਦਾਂਗੇ 70 ਦੀ ਯਾਰ ਇਹ ਕਰ ਦਾਂਗੇ।
70 ਦੀ ਮਾਨਤਾਨ ਹੋ ਜੂ। ਠੀਕ ਆ ਬਾਈ, 70,000 ਰੁਪਈਆ ਮੁੱਲ ਜਾਇਜ਼ ਆ ਬਾਈ, ਮਾਨਤਾਨ ਜਿਹੜਾ ਮੌਕੇ 'ਤੇ ਜ਼ਰੂਰ ਹੋ ਜੂ। ਲੇਵਾ ਦੇਖੋ, ਲੇਵੇ ਦੀ ਫਿਟਿੰਗ ਚੈੱਕ ਕਰੋ, ਕਮਾਲ ਦੀ ਆ ਬਾਈ, ਆਰਡਰ ਬਹੁਤ ਸੋਹਣਾ। ਤੇ ਬਾਕੀ ਥਣ ਦਿਖਾਉਂਦੇ ਆ ਨੇੜ ਤੋਂ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਬਾਕੀ ਕੋਈ ਚੱਕਰ ਨਹੀਂ, ਧਾਰਾਂ ਮਾਰ ਕੇ ਦਿਖਾਉਂਦੇ ਬਾਈ। ਚਵਾਈ ਚੁਈ ਓਕੇ ਆ ਹੈ?
ਇੱਕ ਨੰਬਰ।
ਠੀਕ ਆ, ਜਿਵੇਂ ਮਰਜ਼ੀ ਬੈਠਾ ਰਹੇ ਲੈ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਚਵਾਈ ਦਾ ਡਾਕਟਰ ਆਇਆ ਯਾਰ, ਸੂਪੀ ਸਾਹਮਣੇ ਆ ਗਿਆ ਸਾਰਾ ਕੁਛ। ਜੇ ਤਾਂ ਹੁੰਦੀ ਗੱਭਣ ਫੇਰ ਤਾਂ ਘਰੇਲੂ ਬੰਦੇ ਨੂੰ ਹੁੰਦਾ ਵੀ ਯਾਰ ਪਤਾ ਨੀ ਕੀ ਨਿਕਲੂ ਕੀ ਨਹੀਂ ਨਾ ਨਿਕਲੂ ਹਨਾ।
ਸਹੀ ਗੱਲ ਆ। ਸਹੀ ਗੱਲ ਆ ਬਾਈ।
ਜਿਹਨੇ ਮੰਨ ਕੇ ਚੱਲ ਅਸੀਂ ਤਾਂ ਲੈ ਲੈਂਦੇ ਗੱਭਣ, ਘਰ ਵਾਲਾ ਬੰਦਾ ਡਰਦਾ ਰਹਿੰਦਾ, ਅਗਲਾ ਕਹਿੰਦਾ ਪਤਾ ਨੀ ਕਿਵੇਂ ਸੂਗੀ।
ਲੈ ਬਾਈ ਚਵਾਈ ਚੈੱਕ ਕਰਿਓ, ਚਵਾਈ ਚੰਗੀ ਆ ਨਾ, ਮੋਟਾ ਮੋਟਾ ਚੋਣਾ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ। ਕਿਆ ਬਾਤ ਆ ਬਾਈ। ਲੈ ਚੋਣ ਬੜਾ ਚੰਗਾ ਬਾਈ ਕਰਮ ਵਾਲੀ ਦਾ।
ਚੋਣ ਦਾ ਇੱਕ ਨੰਬਰ ਆ ਯਾਰ, ਨਿਆਣਾ ਵੀ ਹੈ ਨਹੀਂ, ਗਾਂ ਹੀ ਨਹੀਂ ਘਰੇ ਰਹਿੰਦੀ, ਉਹਦੀ ਸੂਪਾਂ ਦੀ ਉਹਦੀ ਵਿਕ ਜਾਂਦੀ ਹੈ।
ਠੀਕ ਹੈ।
ਲੈ ਬਾਈ, ਮਗਰਲੇ ਥਣਾਂ ਦੀ ਦੇਖੋ ਚਵਾਈ, ਚਵਾਈ ਚੰਗੀ ਹੈ ਨਾ, ਮੋਟਾ ਮੋਟਾ ਚੋਣਾ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ।
ਧਾਰ ਵੱਜੀ ਨਾ ਪੈਰ ਤੇ ਗਾਂ ਹਿੱਲਣ ਲੱਗ ਗਈ, ਦੁੱਖ ਲਾਉਂਦੀ ਆ।
ਹਾਂ, ਸਹੀ ਗੱਲ ਆ, ਦੁੱਖ ਲਾਉਂਦੀ ਹੈ ਧਾਰ। ਹੂੰ, ਕਿਆ ਬਾਤ ਆ, ਮੋਟਾ ਮੋਟਾ।
ਥੱਲੋਂ ਤਾਂ ਇੱਕ ਨੰਬਰ ਆ ਯਾਰ, ਥੱਲੋਂ ਨਹੀਂ ਫੇਰ ਕਰ ਸਕਦਾ ਕੋਈ ਇਹਨੂੰ।
ਬਾਕੀ ਨੇੜ ਤੋਂ ਚੈੱਕ ਕਰੋ, ਥਣ ਬੜਾ ਚੰਗਾ, ਚਵਾਈ ਦਾ ਖੜਕਾ ਸੁਣਦਾ ਵੀਡੀਓ ਦੇ ਵਿੱਚ। ਲੈ
ਮੈਂ ਤਾਂ ਪੈਰਾਂ ਤੇ ਮਾਰ ਲੱਗ ਗਿਆ, ਹਿੱਲਣ ਲੱਗ ਗਈ ਸੀ।
ਹਿੱਲਣ ਲੱਗ ਗਈ ਸੀ। ਹੂੰ, ਲੈ ਕਿਆ ਬਾਤ ਆ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਮੁੱਲ ਵੀ ਜਾਇਜ਼ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾ।
ਨਹੀਂ ਆਪਣੇ ਆ ਤਾਂ ਡਾਕਟਰ ਬਰਾਬਰ ਤੇ ਪੈਸੇ ਮੰਗਦੇ ਆ, ਮਾਲ ਤੇਰੀ ਵੀਡੀਓ ਤੇ ਬਹੁਤ ਵੇਚਿਆ ਆਪਾਂ ਯਾਰ, ਨਾ ਕੋਈ ਲਾਂਭਾ ਅਜੇ ਤੱਕ ਯਾਰ, ਨਾ ਹੀ ਆਵੇ ਪ੍ਰਮਾਤਮਾ ਦੀ ਕਿਰਪਾ ਨਾਲ।
ਹੂੰ, ਸਹੀ ਗੱਲ, ਸਹੀ ਗੱਲ ਆ। ਬੱਚਾ ਦੇਖੋ ਮਗਰ ਕਿੰਨਾ ਟੌਪ ਦਾ ਬਾਈ। ਅੱਗੇ ਤੋਕੜ ਗੱਬਣ ਇਹ
ਹਾਂ, ਇਹ ਤੋਕੜ ਗੱਬਣ, ਦੁੱਧ ਹੈਗਾ ਇਸ ਲਈ 5 ਕਿਲੋ ਹੋਊਗਾ ਆਸੇ ਪਾਸੇ 5 ਦੇ।
ਕਿੰਨਾ ਗਾ? ਗੱਬਣ ਕਿੰਨੇ ਟਾਈਮ ਦੀ ਆ?
3 ਦੀ ਆ, 2 ਦਿਨ ਘੱਟ ਆ।
ਤਿੰਨ ਦੀ, 3 ਮਹੀਨਿਆਂ ਦੀ ਗੱਬਣ, ਚੈੱਕ ਪਾਸ ਆ ਨਾ।
ਹਾਂ ਲੈ ਆ ਥਣ ਦੇ,
ਠੀਕ ਆ, ਥਣ ਨੇੜ ਤੋਂ ਚੈੱਕ ਕਰਵਾਉਣੇ ਲੈ। ਦੁੱਧ ਵੀ ਹੈਗਾ 5 ਲੀਟਰ।
ਇਹ ਪਤਾ ਨਹੀਂ ਕੀ ਚੱਕਰ ਆ, ਮੰਨ ਕੇ ਚੱਲ ਉਹੀ ਦੁੱਧ ਦੇਣ ਲੱਗੀ।
ਠੀਕ ਆ,
ਚਾਹੇ ਤਾਂ ਮੰਨ ਕੇ ਚੱਲ ਪ੍ਰਮਾਤਮਾ ਦੀ ਕਿਰਪਾ ਨੇ ਬੱਚਾ ਬੁੱਚਾ ਕੱਢੀ, ਟੀਕੇ ਟੂਕੇ ਵਾਲਾ ਚੱਕਰ ਕੋਈ ਨਹੀਂ ਇਹਦੇ ਹੈਗਾ।
ਠੀਕ ਆ।
ਕਈ ਵਾਰੀ ਐਵੇਂ ਬਸ 8 ਕੁ ਮਹੀਨੇ ਬੈਠ ਬੱਚਾ ਨਹੀਂ ਕੱਢ ਜਾਂਦੀ, ਦੁਬਾਰਾ ਫਿਰ ਗੱਭਣ ਹੋ ਗਈ ਹੋਣੀ, ਚਾਹੇ ਤਾਂ ਐਂ ਹੋਊਗਾ ਇਹ।
ਹੂੰ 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 ਸਹੀ ਆ। ਤੇ ਖੋਲ ਦੇ ਬਾਈ, ਤੋਰ ਦੇ।
ਚਾਰ ਦੰਦ ਦਾ ਮੂੰਹ ਇਹ,
ਚਾਰ ਦੰਦ, ਤੋਕੜ ਗੱਬਣ ਬਈ, 3 ਕੁ ਮਹੀਨਿਆਂ ਦੇ ਆਸ-ਪਾਸ ਬਾਈ ਕਹਿੰਦਾ ਗੱਬਣ ਹੋਊਗੀ। ਤੇ ਬਾਕੀ ਦੁੱਧ ਵੀ ਹੈਗਾ 5 ਕਿਲੋ ਬਈ, ਆਪਦਾ ਖਰਚਾ ਚੱਕੂਗੀ।
ਚਾਹ ਕਰਾਊ ਵਧੀਆ।
ਹਾਂ, ਬਰੀਡ ਚੰਗੀ ਆ, ਤੋਰਾ ਚੈੱਕ ਕਰ ਲਓ, ਬਹਿ ਡੰਗ ਜਿਹਾ ਹੀ ਆ ਹਨਾ।
ਹਾਂ ਬਹਿੜਾ ਬੱਚੀ ਹੋਈ ਆ, ਮੰਨ ਚਾਰ ਦੰਦ ਦਾ।
ਹੂੰ, ਵੱਛੀ ਜਿਹੀ ਹੋਈ ਆ, ਸਹੀ ਗੱਲ ਆ। ਤੇ ਕੀ ਮੁੱਲ ਆ ਬਾਈ ਜਾਇਜ਼ ਜ਼ਿਆਦਾ?
ਮੁੱਲ 42 ਦੇ ਦਾਂਗੇ ਬਾਈ, ਕਰ ਦਾਂਗੇ।
ਮਾਨਤਾਨ ਹੋ ਜੂ। ਠੀਕ ਆ, 42,000 ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ।
ਜਿਵੇਂ ਹੁਣ ਬੱਚੀ ਵੇਚੀ ਆ ਕੱਲ, ਉਹਦੇ ਨਾਲ 100 ਗੁਣਾ ਚੰਗੀ ਹੈ।
ਹੂੰ, ਕੁਆਲਿਟੀ ਚੰਗੀ ਆ ਹਨਾ, ਸਹੀ ਗੱਲ ਆ।
ਹਾਂ
ਬਰੀਡ ਇੱਕ ਨੰਬਰ ਆ, ਥਣ ਝੋਲੀ ਚੰਗੀ ਆ, ਦੁੱਧ ਵੀ 5 ਲੀਟਰ ਹੈਗਾ, ਆਪਦਾ ਖਰਚਾ ਇਹ ਚੱਕੂਗੀ ਕਰਮ ਵਾਲੀ।
ਦੁੱਧ ਬਾਜੂਗੀ ਜੇ ਚੰਗੀ ਦਾਣਾ ਦੂਣਾ ਪਾਤਾ, ਉਹ ਸਾਮੀ ਤਾਂ ਬਹੁਤ ਆ।
ਹੂੰ, ਠੀਕ ਆ।
ਜੇ ਦੁੱਧ ਵਾਲੀ ਫੀਡ ਪਾਤੀ ਇਹਨੂੰ ਨਾ 8 ਕਿਲੋ ਦੇ ਵਗ ਜੂਗੀ।
ਹੂੰ, ਸਹੀ ਗੱਲ ਆ ਬਾਈ। ਅੱਗੇ ਵੱਛੀ ਬਾਈ, ਕਿੰਨੀ ਕੁ ਉਮਰ ਹੈ ਇਹਦੀ?
ਇਹ ਹੋਊ 7-8 ਮਹੀਨੇ ਦੀ ਬਾਈ ਯਾਰ।
ਕਿਹੜੇ ਟੀਕੇ ਦੀ ਹੈ ਬਾਈ?
ਟੀਕੇ ਤੇ ਤਾਂ ਯਾਰ ਪਤਾ ਨਹੀਂ, ਮਾਂ ਬਹੁਤ ਚੰਗੀ ਸੀ ਇਹਦੀ ਜਿੱਥੋਂ ਲਈ ਆਪਾਂ।
ਠੀਕ ਆ, ਕਿੰਨਾ ਕੁ ਦੁੱਧ ਸੀ ਮਾਂ ਥੱਲੇ?
35 ਲੀਟਰ ਸੀ, ਅਲਕੜੇ ਖੜੀ ਇਹਦੀ ਮਾਂ,
35 ਲੀਟਰ। ਠੀਕ ਆ ਬਾਈ, ਝੋਲੀ ਚੰਗੀ ਆ ਨਾ। ਹੂੰ,
ਆਪਣੇ ਨਾਲ ਦੇ ਪਿੰਡੋਂ ਲਈ, ਆਲੂ ਬੀਜ ਦੇ ਬੰਦੇ ਉਹ।
ਖੋਲ ਦੇ ਵੀਰੇ, ਤੋਰ ਕੇ ਦਿਖਾ ਦੇ। ਪ੍ਰਿੰਟ ਬੜਾ ਚੰਗਾ, ਬਰੀਡ ਫੁੱਲ ਆ ਤੇ ਜਾਤ ਵਾਲੀ ਆ ਹਨਾ।
ਗੱਲ ਕਰ, ਨਸਲ ਬਹੁਤ ਆ,
ਹਾਂ, ਨਸਲ ਬਹੁਤ ਆ, ਫੇਸ ਦੀ ਬਿਊਟੀ ਦੇਖੋ, ਕਮਾਲ ਆ ਬਾਈ।
ਜੇ ਉਹ ਵੱਡੀ ਬੈੜ ਮੰਗੂ ਨਾ, ਕੁਆਲਿਟੀ ਬਹੁਤ ਆ।
ਹਾਂ, ਜੱਤ ਜੁੱਤ ਪੂਰੀ ਆ ਇਹਦੇ ਕਰਮ ਵਾਲੀ।
ਹਾਂ ਇਹ ਲਾ ਜਾਣੀ ਬਸ ਇਹਨੇ ਹੁਣ ਝਾੜ ਜਾਣੀ ਆ।
ਹੂੰ, ਸਹੀ ਗੱਲ ਆ ਬਾਈ, ਕੁਆਲਿਟੀ ਇੱਕ ਨੰਬਰ ਆ ਕਰਮ ਵਾਲੀ ਦੀ। ਤੇ ਮਾਂ ਦਾ ਰਿਕਾਰਡ ਵੀ ਬਾਈ ਨੇ ਚੰਗਾ ਦੱਸਿਆ, ਸੀਮਨ ਵੀ ਵੈਸੇ ਬਾਈ ਕਹਿੰਦਾ ਚੰਗਾ ਹੀ ਹੋਊਗਾ। ਝੋਲੀ ਚੰਗੀ ਆ, ਚਾਰ ਹੀ ਥਣ ਆ ਬਾਈ।
ਬਾਕੀ ਮੋਟੇ ਹੱਡਾਂ ਦੀ ਲੱਤਾਂ ਦੇਖਣੇ ਮੋਟੇ, ਥੋੜੀ ਸਾਂਭਣ ਵਾਲੀ ਆ।
ਸਹੀ ਗੱਲ ਆ ਬਾਈ, ਸਾਂਭਣ ਵਾਲੀ ਆ ਥੋੜੀ ਜੀ। ਕੀ ਮੁੱਲ ਆ ਬਾਈ ਜਾਇਜ਼ ਜ਼ਿਆਦਾ?
18 ਦੇ ਦਾਂਗੇ ਡਾਕਟਰ।
18,000 ਦੀ, ਮਾਨਤਾਨ ਹੋ ਜੂ।
ਹਾਂ ਮਾੜਾ ਮੋਟਾ ਕਰ ਦਾਂਗੇ, ਪ੍ਰਿੰਟ ਵਾਲੀ ਆ, ਜਾਂ ਤਾਂ ਬਹੁਤ ਆ।
ਸਹੀ ਗੱਲ ਆ ਬਾਈ,
5000 ਦਾ ਐਡੀ ਦਾ ਜਾਮੀ ਦੀ ਤਾਂ ਮਿਲ ਜਾਂਦਾ ਹੁਣ।
ਸਹੀ ਗੱਲ ਆ ਬਾਈ, ਮੁੱਲ ਜਮਾ ਜਾਇਜ਼ ਆ, 18,000 ਰੁਪਈਆ।
ਬਾਕੀ ਆਏ ਆ ਦੂਜੇ ਨੰਬਰ ਤੇ ਗੱਲ ਇੱਕ ਤੇਰੀ ਗੱਲ ਕੱਟੀ ਆ, ਕੋੜ ਵੀ ਪਾਲਣਾ, ਪੱਠੇ ਵੀ ਪਾਉਣੇ ਆ, ਜੇ ਪਾਏ ਤੋਂ ਬਾਅਦ ਸਵਾਦ ਹੀ ਨਾ ਫਾਇਦਾ ਵੀ ਕੀ ਆ, ਨੱਕ ਮੁੜ ਜਾਂਦਾ ਬੰਦੇ ਦਾ।
ਹੂੰ ਹੂੰ ਸਹੀ ਗੱਲ ਆ ਬਾਈ, ਹਨਾ। ਬੱਚਾ ਹਰ ਇੱਕ ਤਰ੍ਹਾਂ ਦਾ ਪਾਲਣਾ ਪੈਂਦਾ ਹਨਾ, ਖਰਚਾ ਉਨਾ ਹੀ ਪੈ ਜਾਂਦਾ ਬਾਈ।
ਪੈਂਦਾ
ਹਾਂ, ਨਸਲ ਵਾਲੇ ਦਾ ਦੂਜੇ ਦਾ ਵੀ।
ਬਹੁਤ ਟੌਪ ਦੀ ਵਹਿੜੀ ਬਣੂਗੀ।
ਹੂੰ, ਨਾਗਸੀ ਭਰਾ ਕੋਲੇ ਚਾਰ ਚਾਰੀ ਦਿਖਾਤੇ ਬਈ। ਬੈੜ ਉਹ ਵੀ ਚੰਗੀ ਹੈ ਤੋਕੜ ਗੱਬਣ, ਆਹ ਵੀ ਬੈੜ ਚੰਗੀ ਹੈ, ਦੁੱਧ ਵੀ ਚੰਗਾ, ਆਹ ਬੈੜ ਵੀ ਚੰਗੀ ਹੈ ਬਈ। ਕਿਸੇ ਵੀਰ ਨੂੰ ਚਾਰਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।